ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ welcome ਕਰਦੇ ਹਾਂ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਕੀ, ਆਪਾਂ ਜਾਵਾਂਗੇ, ਅੱਜ ਹੰਸਾਲੀ ਸਾਹਿਬ ਵਾਲੇ ਬਾਬਾ ਜੀ ਦਾ ਜਨਮ ਦਿਨ ਹੈ ਤੇ ਮੇਰੇ ਜਿਹੜਾ ਰੀਅਲ ਬ੍ਰਦਰ ਆ ਉਹਦਾ ਵੀ ਜਨਮ ਦਿਨ ਹੈ ਤੇ ਆਪਾਂ ਜਾਵਾਂਗੇ ਉੱਥੇ ਮੱਥਾ ਟੇਕਣ ਜਾਵਾਂਗੇ ਆਪਾਂ ਮੰਮਾ ਹੋਣਾਂ ਦੇ ਨਾਲ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਉੱਠੇ ਸੀਗੇ ਤੇ ਮੈਂ ਉੱਧਰ ਦੁੱਧ ਪਵਾ ਲਿਆ ਸੀਗਾ ਦੋਧੀ ਤੋਂ ਤੇ ਹੁਣ ਮੈਂ ਉਹ ਗਰਮ ਧਰਿਆ ਹੋਇਆ। ਦੇਖੋ ਗਾਇਸ, ਮੈਂ ਗਰਮ ਧਰਿਆ ਦੁੱਧ ਤੇ ਹੁਣ ਮੈਂ ਰੋਟੀ ਬਣਾਉਂਗੀ ਕਿਉਂਕਿ ਮੰਮਾ ਪਾਪਾ ਨਹੀਂ ਹਜੇ ਵੀ, ਮਤਲਬ ਕੱਲ੍ਹ ਨਾਨਕੇ ਗਏ ਸੀ, ਕੱਲ੍ਹ ਰੱਖੜੀਆਂ ਸੀ, ਸੋ ਉਹ ਰੱਖੜੀਆਂ ਕਰਕੇ ਨਾਨਕੇ ਗਏ ਸੀ। ਸੋ ਅੱਜ ਆਉਣਗੇ ਸ਼ਾਇਦ, ਫੋਨ ਕੀਤਾ ਸੀ ਉਹਨਾਂ ਨੇ। ਤੇ ਫਿਰ ਉਹਨਾਂ ਅਸੀਂ ਉਰੇ ਸੀਗੇ ਇੱਥੇ ਤੇ ਫਿਰ ਮੈਂ ਰੋਟੀ ਬਣਾਉਂਦੀ ਹਾਂ ਹੁਣ। ਰੋਟੀ ਖਾ ਕੇ ਫਿਰ ਆਪਾਂ ਚੱਲਦੇ ਹਾਂ ਹੰਸਾਲੀ ਸਾਹਿਬ ਮੱਥਾ ਟੇਕਣ ਦੇ ਲਈ, ਆਪਣੇ ਨਾਲ ਵੀ ਜਾਣਗੇ ਬਹੁਤ ਜਾਣੇ। ਸੋ ਅੱਜ ਮੇਰੇ ਜਿਹੜਾ ਬ੍ਰਦਰ ਆ ਉਹਦਾ ਜਨਮ ਦਿਨ ਹੈ, ਸੋ ਉਹਦੇ ਲਈ ਆਪਾਂ ਨੇ ਕੋਈ ਗਿਫਟ ਵੀ ਲੈਣਾ। ਸੋ ਪਹਿਲਾਂ ਜਾਵਾਂਗੇ ਤਿਆਰ ਹੋ ਕੇ ਆਪਾਂ ਗਿਫਟ ਲੈਣ, ਫਿਰ ਤੁਹਾਨੂੰ ਅੱਗੇ ਅੱਗੇ ਵਲੌਗ ਤੁਸੀਂ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਵਧੀਆ ਹੋਊਗਾ ਵਲੌਗ, ਇੰਜੋਏ ਕਰਿਓ। ਤੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਉਂਦੇ ਹਾਂ ਹੰਸਾਲੀ ਸਾਹਿਬ ਦੇ, ਤੁਸੀਂ ਵੀ ਦਰਸ਼ਨ ਕਰਿਓ। ਅੱਜ ਬਾਬਾ ਜੀ ਦਾ ਜਨਮ ਦਿਨ, ਉੱਥੇ ਬਹੁਤ ਸੰਗਤ ਹੋਊਗੀ ਗਾਇਜ਼। ਸੋ ਚਲੋ ਹੁਣ ਆਪਾਂ ਰੈਡੀ ਹੁੰਦੇ ਹਾਂ ਫਿਰ ਫਰੈਸ਼ ਹੋ ਕੇ। ਹਰਸ਼ ਤਾਂ ਫਰੈਸ਼ ਹੋਣ ਚਲੇ ਗਏ ਉੱਤੇ, ਮੈਂ ਵੀ ਫਰੈਸ਼ ਹੋਵਾਂਗੀ ਤੇ ਫਿਰ ਆਪਾਂ ਚੱਲਦੇ ਹਾਂ। ਆਪਾਂ ਤੋਰੀਆਂ ਦੀ ਸਬਜ਼ੀ ਬਣਾ ਗਏ ਸੀਗੇ ਕਿਉਂਕਿ ਹਰਸ਼ ਘੱਟ ਮਿਰਚ ਵਾਲੀ ਸਬਜ਼ੀ ਖਾਂਦੇ ਆ। ਤੇ ਹੁਣ ਆਪਾਂ ਆਟਾ ਗੁੰਨਦੇ ਹਾਂ ਗਾਇਸ। ਆਟਾ ਹੈ ਨਹੀਂ ਸੀ ਫਰਿੱਜ 'ਚ, ਮੈਂ ਦੇਖਿਆ ਸੀ ਤੇ ਆਟਾ ਗੁੰਨਣ ਵਾਲਾ ਸੀ, ਹੁਣ ਆਪਾਂ ਆਟਾ ਗੁੰਨਦੇ ਹਾਂ। ਸੋ ਗਾਇਸ, ਆਪਾਂ ਰੈਡੀ ਹੋ ਗਏ ਤੇ ਆਪਾਂ ਨਿਕਲ ਗਏ ਘਰੋਂ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ। ਸੋ ਸਭ ਤੋਂ ਪਹਿਲਾਂ ਆਪਾਂ ਮੇਰੇ ਬ੍ਰਦਰ ਦਾ ਬਰਥਡੇ ਅੱਜ, ਉਹਦੇ ਲਈ ਗਿਫਟ ਲੈ ਲਈਏ ਕੋਈ। ਤੇ ਵੀ ਰੈਡੀ ਹੋ ਗਏ ਤੇ ਖਾ ਪੀ ਕੇ ਆਪਾਂ ਫਿਰ ਨਿਕਲਦੇ ਹਾਂ ਗਾਇਸ। ਗਰਮੀ ਬਹੁਤ ਅੱਜ, ਭੀੜ ਵੀ ਉੱਥੇ ਬਹੁਤ ਹੋਊਗੀ। ਦੇਖੋ ਕਿੰਨੀ ਧੁੱਪ ਹੈ, ਬਹੁਤ ਧੁੱਪ ਹੈ ਗਾਇਸ। ਕਦੇ ਕਦੇ ਪਰ ਮੌਸਮ ਠੀਕ ਜਿਹਾ ਵੀ ਹੋ ਜਾਂਦਾ ਹੈ ਨਾ, ਕਦੇ ਕਦੇ ਦੂਜਾ ਮੌਸਮ ਠੰਡਾ ਹੋ ਜਾਂਦਾ, ਕਦੇ ਧੁੱਪ ਆ ਜਾਂਦੀ ਆ। ਪਰ ਠੰਡਾ ਹੁੰਦਾ ਚਲੋ ਫਿਰ ਵੀ ਸੇਕ ਰਹਿੰਦਾ, ਪਰ ਜਦੋਂ ਧੁੱਪ ਆਉਂਦੀ ਹੈ ਬਹੁਤ ਖੜਿਆ ਨਹੀਂ ਜਾਂਦਾ ਹੈਗਾ। ਪਰ ਚਲੋ ਕੋਈ ਗੱਲ ਨਹੀਂ, ਹੁਣ ਬਾਬਾ ਜੀ ਦਾ ਵੀ ਅੱਜ ਜਨਮ ਦਿਨ ਹੈ ਨਾ, ਹੰਸਾਲੀ ਸਾਹਿਬ ਵਾਲੇ ਬਾਬਾ ਜੀ ਦਾ, ਉੱਥੇ ਵੀ ਜਾਣਾ ਹੀ ਆ, ਆਪਾਂ ਮੱਥਾ ਟੇਕਣ ਜਾਣਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੀ ਹਾਂ। ਉੱਧਰ ਗਏ ਆ ਮੇਰੇ ਭਾਈ ਦਾ ਗਿਫਟ ਲੈਣ ਤੇ ਮੈਂ ਇੱਧਰ ਕਾਰ 'ਚ ਬੈਠੀ ਸੀ ਇਕੱਲੀ। ਉਹ ਦੇਖੋ, ਨੂੰ ਏਸੀ ਲਾ ਗਏ। ਇੱਥੇ ਤਾਂ ਪਹਿਲਾਂ ਹੀ ਠੰਡੀ ਹਵਾ ਚੱਲ ਰਹੀ ਹੈ, ਦੇਖੋ ਖੇਤ ਹੈ ਕੋਲ।
ਠੰਡੀ ਹਵਾ ਆ ਰਹੀ ਹੈ, ਸ਼ੁਕਰ ਹੈ ਛਾਂ 'ਚ ਗੱਡੀ ਲਈ ਹੈ। ਵੀ ਨਾਲ ਚੱਕ ਲਿਆ, ਜਿਵੇਂ ਉੱਥੇ ਠੰਡਾ ਪਾਣੀ ਹੋਊਗਾ, ਆਪਾਂ ਉਹਦੇ ਵਿੱਚ ਘੋਲ ਕੇ ਪੀ ਸਕਦੇ ਹਾਂ ਨਿੰਬੂ ਪਾਣੀ। ਤੇ ਬਿਸਕੁਟ ਲੈ ਲਏ ਮੈਂ ਖਾਣ ਲਈ, ਭੁੱਖ ਲੱਗੀ। ਕਿਹਾ ਸੀ ਵੀ ਮੈਨੂੰ ਸ਼ਰਟ ਦਿਖਾ ਦਿਓ ਕਿਵੇਂ ਦੀ ਆ।
ਦੇਖੀ ਆ।
ਹਾਂ।
ਉਹੀ ਹੈ ਜਿਹੜੀ ਤੂੰ ਦੇਖ।
ਸੋਹਣੀ ਆ, ਤੁਹਾਨੂੰ ਕਿਵੇਂ ਲੱਗੀ?
ਠੀਕ ਆ।
ਤੁਸੀਂ ਆਪਣੇ ਲਾ ਕੇ ਦਿਖਾਏ।
ਸਿੰਪਲ ਲਿਆ ਦਵਾਂ, ਨਹੀਂ ਪਲੇਨ?
ਕਿਹੜੇ ਕਲਰ 'ਚ?
ਕੋਈ ਦੇਖ ਲੈ ਇਹਨਾਂ ਚੋਂ।
ਆ ਇਹਦਾ ਕੱਪੜਾ, ਮੈਨੂੰ ਆਹ ਵਾਲੀ ਸ਼ਰਟ ਦਾ ਕਲਰ ਨਹੀਂ ਸੋਹਣਾ ਲੱਗਿਆ, ਮੈਂ ਕਿਹਾ ਕੋਈ ਹੋਰ ਲੈ ਕੇ ਆਓ। ਆਪਾਂ ਪਹੁੰਚ ਗਏ ਹੰਸਾਲੀ ਸਾਹਿਬ, ਆਪਾਂ ਤੁਰ ਕੇ ਜਾ ਰਹੇ ਹਾਂ। ਆਪਾਂ ਨੇ ਕਾਰ ਲਾਤੀ ਹੈ ਪਿੱਛੇ ਤੇ ਹੁਣ ਆਪਾਂ ਤੁਰ ਕੇ ਜਾ ਰਹੇ ਹਾਂ। ਬਹੁਤ ਸੰਗਤ ਆ ਗਾਇਸ, ਦੇਖੋ ਦੂਰ ਦੂਰ ਤੱਕ। ਸੋ ਗਾਇਸ, ਆਪਾਂ ਡੱਬਾ ਲੈ ਲਿਆ, ਹੁਣ ਆਪਾਂ ਅੰਦਰ ਮੱਥਾ ਟੇਕਣ ਚੱਲਦੇ ਹਾਂ। ਹੈਂ?
ਸੰਗਤਾਂ।
ਸੇਵਾ ਕਰ ਰਹੇ ਹਾਂ। ਆਪਣਾ ਮੱਥਾ ਟਿਕ ਗਿਆ, ਆਪਾਂ ਨੇ ਮੱਥਾ ਟੇਕ ਲਿਆ, ਬਹੁਤ ਭੀੜ ਆ। ਸੋ ਗਾਇਸ, ਆਪਣਾ ਮੱਥਾ ਟਿਕ ਗਿਆ ਹੰਸਾਲੀ ਸਾਹਿਬ, ਆਪਾਂ ਜਾ ਆਏ, ਮੱਥਾ ਟੇਕ ਆਏ। ਤੇ ਆਹ ਦੇਖੋ, ਪ੍ਰਸ਼ਾਦ ਵੀ ਲੈ ਕੇ ਆਈ ਹਾਂ ਮੈਂ। ਆ ਵੀ ਮਿਲ ਰਹੇ ਸੀਗੇ ਉੱਥੇ, ਫਿਰ ਮੈਂ ਲੈ ਲਿਆ। ਤੇ ਆ ਵੀ ਮਿਲ ਰਹੇ ਸੀ ਫਰੂਟ, ਤੇ ਲੈ ਆਏ ਫਿਰ ਆਪਾਂ ਬਾਬਾ ਜੀ ਦਾ ਪ੍ਰਸ਼ਾਦ, ਹੁਣ ਘਰੇ ਜਾ ਕੇ ਖਾਵਾਂਗੇ। ਬਹੁਤ ਭੀੜ ਸੀਗੀ ਤੇ ਸਾਨੂੰ ਸਾਡੇ ਫੈਨ ਫੋਲੋਇੰਗ ਦੇ ਬਹੁਤ ਜਾਣੇ ਮਿਲੇ ਆ ਤੇ ਸਾਡੇ ਨਾਲ ਫੋਟੋ ਵੀ ਕਰਵਾਈ ਸੀ। ਸਾਨੂੰ ਵੀ ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਜਾਵਾਂਗੇ ਘਰੇ, ਉਹਨਾਂ ਦੇ ਕਦੋਂ ਦੇ ਫੋਨ ਆ ਰਹੇ ਸੀਗੇ, ਹੁਣ ਆਪਾਂ ਘਰ ਵੱਲ ਨੂੰ ਜਾਂਦੇ ਆ। ਉਹਨਾਂ ਦੇ ਕਦੋਂ ਦੇ ਫੋਨ ਆਉਣ ਲੱਗੇ ਹੋਏ ਸੀਗੇ ਕਿ ਆ ਜਾਓ, ਆ ਜਾਓ, ਕਿਉਂਕਿ ਚਾਬੀ ਹੈਗੀ ਹੈ ਸਾਡੇ ਕੋਲ ਘਰ ਦੀ, ਮੰਮਾ ਹੋਣੀ ਆ ਗਏ ਘਰੇ। ਤੇ ਹੁਣ ਆਪਾਂ ਜਾਂਦੇ ਹਾਂ ਘਰੇ। ਧਿਆਨ ਨਾਲ। ਸੋ ਗਾਇਜ਼, ਇਹ ਗਏ ਹੋਏ ਆ ਲਿਮਕਾ ਲੈਣ ਸ਼ਾਪ ਤੋਂ।
ਆਪਾਂ ਪਹੁੰਚ ਗਏ ਆਪਣੀ ਕਲੋਨੀ ਦੇ ਵਿੱਚ। ਲਿਆਂਦਾ ਲਿਮਕਾ। ਮੈਂ ਵੀ ਪੀਊਂਗੀ, ਦਿਲ ਕਰ ਰਿਹਾ ਘਰੇ ਜਾ ਕੇ। ਦੇਖ ਲਓ ਗਾਇਸ ਸਾਡੀ ਕਲੋਨੀ। ਆਪਾਂ ਆ ਗਏ ਸੀ ਘਰੇ ਤੇ ਘਰੇ ਆ ਕੇ ਏਸੀ ਲਾ ਕੇ ਪੂਰਾ ਬੈਠੇ ਆ ਆਪਾਂ। ਬਹੁਤ ਥੱਕ ਗਏ ਇਸ ਤੇ ਹੁਣ ਆਪਾਂ ਫੇਰ ਚੱਲੇ ਹਾਂ। ਆਪਾਂ ਫੇਰ ਚੱਲੇ ਹਾਂ, ਮੇਰੇ ਘਰੇ ਚੱਲੇ ਹਾਂ ਤੇ ਜੋ ਮੇਰੇ ਬ੍ਰਦਰ ਦਾ ਬਰਥਡੇ ਆ, ਉਹਦੇ ਲਈ ਹੁਣ ਅਸੀਂ ਸੋਚਿਆ ਵੀ ਆਪਾਂ ਕੇਕ ਲੈ ਕੇ ਜਾਂਦੇ ਹਾਂ। ਪਹਿਲਾਂ ਨਾ ਗਰਮੀ 'ਚ ਭੱਜ ਦੌੜ 'ਚ ਸਾਨੂੰ ਇੰਨਾ ਯਾਦ ਨਹੀਂ ਰਿਹਾ, ਕੁਛ ਹੋਰ ਵੀ ਅਸੀਂ ਲੈ ਕੇ ਜਾਣਾ ਸੀ, ਸਾਡੇ ਉਹ ਵੀ ਨਹੀਂ ਯਾਦ ਰਿਹਾ। ਬਟ ਹੁਣ ਆਪਾਂ ਜਾਵਾਂਗੇ ਫੇਰ ਘਰੇ, ਫਿਰ ਆਪਾਂ ਕੇਕ ਕਟਿੰਗ ਕਰਦੇ ਹਾਂ। ਸੋ ਗਾਇਜ਼, ਆਪਾਂ ਹੁਣ ਹੋ ਗਏ ਸੀਗੇ ਫ੍ਰੀ ਤੇ ਬਰਥਡੇ ਇੰਜੋਏ ਕਰਕੇ ਆਪਾਂ ਆਏ ਹਾਂ ਘਰੇ ਤੇ ਹੁਣ ਫ੍ਰੀ ਹੋ ਕੇ ਘਰੇ ਆ ਕੇ ਦੇਖੋ ਗਾਇਜ਼, ਮੈਂ ਨਿੰਬੂ ਪਾਣੀ ਬਣਾਇਆ ਤੇ ਹਰਸ਼ ਗੁਰਦੁਆਰਾ ਸਾਹਿਬ ਗਏ ਹੋਏ ਆ, ਰਾਤ ਦੇ 10:30 ਹੋ ਗਏ। ਤੇ ਦੇਖੋ ਮੈਂ ਨੇਲਸ ਕਰਵਾਏ ਸੀਗੇ ਉੱਥੇ, ਬਹੁਤ ਸੋਹਣੇ ਲੱਗੇ ਮੈਨੂੰ। ਮੈਂ ਨੇਲਸ ਕਰਵਾਏ ਆ, ਇੱਕ ਹੱਥ ਦੇ ਹੀ ਕਰਵਾਏ ਆ ਮੈਂ। ਤੇ ਹੋਪ ਤੁਹਾਨੂੰ ਇਹ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਨਾ ਕਿਵੇਂ ਅਸੀਂ ਵਲੌਗ ਬਣਾ ਹੀ ਲੈਂਦੇ ਹਾਂ ਹਨਾ, ਜਦੋਂ ਥੋੜ੍ਹੀ ਜਿਹੀ ਹਿੰਮਤ ਜਿਹੀ ਕਰਕੇ, ਨਹੀਂ ਤਾਂ ਅਸੀਂ ਭੁੱਲ ਜਾਂਦੇ ਹੁੰਦੇ ਹਾਂ। ਤੁਸੀਂ ਕਹਿੰਦੇ ਹੋ ਵੀ ਹਨਾ ਰੈਗੂਲਰ ਵਲੌਗਸ ਪਾਇਆ ਕਰੋ, ਸੋ ਅਸੀਂ ਬਹੁਤ ਟਰਾਈ ਕਰਦੇ ਹਾਂ। ਵੀਡੀਓਜ਼ ਵੀ ਬਣਾਉਣ ਜਾਣਾ ਹੁੰਦਾ ਤੇ ਜਿੰਨਾ ਕੁ ਵੀ ਹੋ ਸਕੇ ਆਪਾਂ ਹਨਾ ਲੈ ਲੈਂਦੇ ਹਾਂ ਵੀਡੀਓ ਵਿੱਚ, ਜੋ ਵੀ ਆਪਾਂ ਡੇ ਬਾਏ ਡੇ ਹਨਾ ਰੂਟੀਨ ਦੇ ਵਿੱਚ ਜੋ ਵੀ ਹੋ ਸਕੇ। ਕਈ ਵਾਰੀ ਭੁੱਲ ਵੀ ਜਾਂਦੇ ਹਾਂ ਆਪਾਂ ਰਿਕਾਰਡ ਕਰਨਾ। ਸੋ ਜਿੰਨਾ ਕੁ ਵੀ ਵਲੌਗ ਬਣਦਾ ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕਿਵੇਂ ਦਾ ਲੱਗਿਆ। ਸੋ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye.